ਲੈ ਵੀ ਸੱਜਣੋ, ਪਿੰਡ ਕਰਤਾਰਪੁਰੇ ਤੋਂ ਨਾ ਬਾਈ ਬਲਵਿੰਦਰ ਸਿੰਘ ਲਵੇ ਪਹੁੰਚੇ ਹੋਏ ਆ। ਸੱਤ ਨਗ ਦਿਖਾ ਦਾਂਗੇ ਟੋਟਲ, ਦੋ ਗਾਵਾਂ ਦਿਖਾ ਦਾਂਗੇ ਤੇ ਚਾਰ ਸੱਜਣੋ ਝੋਟੀਆਂ ਦਿਖਾ ਦਾਂਗੇ। ਤੋਕੜ ਗੱਬਣ ਦਾ ਲਾਟ ਹੀ ਆ ਸਾਰਾ ਅੱਜ, ਗਾਵਾਂ ਤੋਂ ਲਾ ਕੇ ਮੱਝਾਂ ਤੋਂ ਲਾ ਕੇ, ਤੇ ਇੱਕ ਬੂਰਾ ਕੱਟਾ ਦਿਖਾਵਾਂਗੇ ਬਹੁਤ ਟੌਪ ਦੇ ਰਿਕਾਰਡ ਦਾ। ਤੇ ਇਹਦੀ ਮਦਰ ਦਾ ਮਿਲਕ ਰਿਕਾਰਡ ਵੀ ਬਾਈ ਕਹਿੰਦਾ ਬਹੁਤ ਕਮਾਲ ਦਾ। ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ ਤੇ ਨੇੜੇ ਰਹਿਣਾ ਸੱਜਣੋ ਬਾਈ ਨੂੰ ਬਲਵੇੜਾ। ਇੱਕ ਛੇ ਦੰਦ ਬੂਰੀ ਦਾ ਤੋਹਫਾ, ਨੀਲੀ ਰਾਵੀ ਮੋਰਾ ਨਸਲ। ਤੇ ਗਾਵਾਂ ਜਿਹੜੀਆਂ ਲਾਸਟ ਤੇ ਦੋ ਖਰੀਦੋਗੇ, ਗਾਵਾਂ ਮੰਨ ਕੇ ਨਾ ਲਿਓ ਬਾਈ ਤੋਂ, ਮੱਝਾਂ ਮੰਨ ਕੇ ਲੈ ਜਾਓ। ਤੇ ਭਾਅ ਬਿਲਕੁਲ ਹੌਲਾ ਜਿਹਾ ਰਹੂਗਾ ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆਜੋ ਜੀ, ਹੋਰ ਕੀ ਹਾਲ ਹੈ ਜੀ?
ਠੀਕ ਠਾਕ ਜੀ, ਵਧੀਆ ਜੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਆ ਨਾਮ ਤੇ ਨੰਬਰ ਬੋਲ ਦਿਓ ਜੀ।
ਮੇਰਾ ਨਾਮ ਹੈ ਜੀ ਬਲਵਿੰਦਰ ਸਿੰਘ, ਪਿੰਡ ਕਰਤਾਰਪੁਰ ਜੀ, ਜ਼ਿਲ੍ਹਾ ਪਟਿਆਲਾ ਜੀ ਆਪਣਾ, ਤੇ 99680 57452 ਜੀ ਨੰਬਰ।
99680 57452।
452। ਹਾਂਜੀ।
ਤੇ ਵੀਡੀਓ ਤਕਰੀਬਨ ਤੁਹਾਨੂੰ ਪਤਾ ਹੀ ਆ ਵੀ ਇਹ ਸੱਜਣ ਦੀਆਂ ਗਿਣਤੀ ਤੋਂ ਬਾਹਰ ਹੀ ਪੈ ਗਈਆਂ ਹੋਣੀਆਂ ਚੈਨਲ ਤੇ, ਆਪਣੇ ਚੈਨਲ ਤੇ ਜ਼ਿਆਦਾ ਇਹੀ ਦਿਖਦਾ ਸੱਜਣਾ।
ਹਾਂਜੀ, ਪਾਉਂਦੇ ਰਹਿੰਦੇ ਆ। ਹਾਂਜੀ, ਹੁਣ ਤਾਂ ਕੋਈ। ਹਾਂਜੀ।
ਤੇ ਸ਼ੁਰੂਆਤ ਫਿਰ ਬੂਰੇ ਕੱਟੇ ਤੋਂ ਨਾ ਕਰ ਲਈ ਅੱਜ ਤਕਰੀਬਨ।
ਹਾਂਜੀ, ਪੂਰੇ ਤੋਂ ਕਰ ਲਓ ਜੀ, ਇੱਧਰੋਂ ਕਰ ਜਿੱਥੋਂ।
ਹਾਂ ਗਰੀ, ਇੱਕ ਵਾਰੀ ਐ ਕੈਮਰਾ ਘੁਮਾਉਂਦਾ ਘੁਮਾਉਂਦਾ ਲੈ ਚੱਲ। ਸਾਰੀਆਂ ਟੌਪ ਕੁਆਲਿਟੀ ਦੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤੇ ਜਿਹੜਾ ਕੱਟਾ ਦਿਖਾ ਦਾਂਗੇ ਇੱਕ ਨੰਬਰ ਦੇ, ਕੱਟਾ ਵੀ ਬੜਾ ਕਮਾਲ ਦਾ ਯਾਰ। ਇੱਥੋਂ ਮਾਰਦੀ ਗਰੀ ਕੈਮਰਾ ਓਏ, ਤੋਰ ਲੱਭਿਆ ਖੋਲ ਕੇ। ਹਾਂ, ਇੱਥੋਂ ਕਰ ਸਕਦੇ ਹੋ ਚੈੱਕ। ਛਗਾਲੀ ਵੱਟੀ ਜਾਂਦਾ। ਤੇ ਕਹਿ ਲਈਏ ਬਾਈ ਇਹ ਨੱਥ ਨੁੱਥ ਨਹੀਂ ਲਾਈ ਇਹਨੂੰ?
ਨੱਥ ਦੇ ਸੀਲੇ ਬਹੁਤ ਆ ਜੀ, ਲੋੜੇ ਨਹੀਂ ਪਈ ਨੱਥ ਦੀ ਇਹਦੀ।
ਠੀਕ ਹੈ ਗੱਲ,
ਸੀਲੇ ਬਹੁਤ ਆ, ਜਿੱਥੇ ਮਰਜ਼ੀ ਛੋਟਾ ਜਵਾਕ ਲੈ ਜਾਂਦਾ ਹੀ ਨਹੀਂ ਜੀ ਕਿਤੇ।
ਠੀਕ ਹੈ ਗੱਲ,
ਇੱਥੇ ਪਸ਼ੂਆਂ 'ਚ ਹੀ ਰਹੂਗਾ ਜੀ, ਆ ਖੁੱਲਾ ਛੱਡਦੇ ਆ, ਪਸ਼ੂਆਂ 'ਚ ਹੀ ਰਹੂਗਾ।
ਠੀਕ ਹੈ ਗੱਲ।
ਬਸ ਉਰੇ ਹੀ ਗੇੜੇ ਦੇਈ ਜਾਣੇ ਨੇ, ਜਾਂਦਾ ਨਹੀਂ ਕਿਤੇ ਵੀ।
ਤੇ ਸੱਜਣੋ ਬੂਰਾ ਆ ਗਿਆ, ਕਹਿ ਲਈਏ ਤੇਲੀਆ ਬੂਰਾ ਆ ਗਿਆ। ਤੇ ਇਹ ਮੰਨ ਲਓ ਵੀ ਟੈਸਟੀਕਲ ਵਾਲੇ ਮਾਮਲੇ 'ਚ ਤਾਂ ਨਾ, ਟੈਸਟੀਕਲ ਵਾਲੇ ਮਾਮਲੇ 'ਚ ਬਾਹਲਾ ਜ਼ਿਆਦਾ ਇਹ ਕਹਿ ਸਕਦੇ, ਬਾਹਲਾ ਜ਼ਿਆਦਾ ਸ਼ਾਨਦਾਰ ਆ ਗਿਆ।
ਇੱਥੇ ਰਹੂਗਾ ਜੀ।
ਇਹ ਇੱਥੋਂ ਕਰਾ ਦੀ ਚੈੱਕ ਕਰੀ। ਇਹ ਦੰਦੋਂ ਕਿਵੇਂ ਰਹੂਗਾ ਬਾਈ?
ਛੇ ਦੰਦ ਆ ਜੀ।
ਛੇ ਦੰਦ। ਤੇ ਟੈਸਟੀਕਲ ਦਾ ਕਹਿ ਸਕਦੇ ਹਾਂ ਬਿਲਕੁਲ ਸਾਫ਼ ਆ ਗਿਆ ਨਾ।
ਹਾਂਜੀ। ਹਾਂਜੀ,
ਆ ਟੈਸਟੀਕਲ ਦਾ ਆ ਗਿਆ ਬਿਲਕੁਲ ਪੱਧਰ, ਦੰਦਾਂ 'ਚ ਆ ਗਿਆ ਛੇ ਦੰਦ।
ਇਹਨੇ ਜਾਣਾ ਜੀ, ਐ ਬਸ ਇੱਥੇ ਫਿਰੂਗਾ।
ਇਹ ਇੱਥੋਂ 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 ਕਰਾ ਦੀ ਗਰੀ ਚੈੱਕ ਟੈਸਟੀਕਲ ਵਾਲੇ ਮਾਮਲੇ 'ਚ।
ਹਾਂਜੀ, ਮੈਸਾਂ 'ਚ ਰਹੂਗਾ ਜੀ ਇੱਥੇ ਹੀ।
ਇਹ ਤੇ ਹਾਂ ਮੱਝਾਂ ਦੇ ਏੜ ਗੇੜ ਹੀ ਰਹੂਗਾ, ਮੱਝਾਂ ਤੋਂ ਪਰਾਂ ਨਹੀਂ ਜਾਂਦਾ, ਚਾਹੇ ਖੁੱਲਾ ਛੱਡ ਦੇ।
ਮੱਝਾਂ ਦੇ ਇੱਥੇ ਰਹਿੰਦਾ ਜੀ ਬਸ। ਖੁੱਲਾ ਛੱਡਦੇ ਇਤਨੇ, ਦੇਖੋ ਆਪੇ ਆਪਣੀ ਜਗ੍ਹਾ ਤੇ ਚੱਲ ਜੂਗਾ, ਇੰਨਾ ਸੀਲ ਆ ਐ ਆਪਣੀ ਜਗ੍ਹਾ।
ਠੀਕ ਆ ਗੱਲ। ਇਹ ਇੱਥੋਂ ਇੱਥੋਂ ਮਾਰ ਦੇ ਗਰੀ ਕੈਮਰਾ, ਉਰਲੇ ਬੰਨੋਂ ਲੰਬਾਈ ਕਰਾ ਦੀ ਚੈੱਕ।
ਹਾਂ ਦੇਖ, ਬਸ ਮੱਝਾਂ ਹੀ ਚੈੱਕ ਕਰੂਗਾ, ਹੋਰ ਕੁਝ ਨਹੀਂ ਕਰਨਾ ਜੀ ਇਹਨੇ।
ਠੀਕ ਆ। ਤੇ ਲੰਬਾ ਲੰਬਾ ਆ ਗਿਆ ਫੁੱਲ, ਤੇ ਉਰਲੇ ਬੰਨੋਂ ਗਾਂ ਵਾਲੇ ਬੰਨੋਂ ਟੈਸਟ।
ਸਾਰੀਆਂ ਚੈੱਕ ਕਰੂਗਾ। ਦੰਦ ਵੀ ਦਿਖਾ ਦੇ ਜਾ, ਦੇਖ ਛੇ ਦੰਦ ਆ, ਇੱਕ ਇੱਕ ਦੰਦ ਰਹਿੰਦਾ ਜੀ।
ਇਹ ਟੈਸਟੀਕਲ ਦਿਖਾ ਦੀ ਵਿਊ ਕਰਕੇ। ਤੇ ਟੈਸਟੀਕਲ ਦਾ ਸਾਈਜ਼ ਤਾਂ ਮੈਂ ਇਹ ਕਹੂੰਗਾ ਬਾਈ ਜਿਵੇਂ ਵੱਡੇ ਵੱਡੇ ਝੋਟਿਆਂ ਦਾ ਮੇਲੇ 'ਚ ਹੁੰਦਾ ਹਨਾ।
ਹਾਂਜੀ, ਪੂਰੇ ਮੇਲੇ ਵਾਲੇ ਝੋਟੇ ਦਾ ਪੂਰਾ ਜੀ।
ਠੀਕ ਆ ਗੱਲ। ਤੇ ਇਹਦੀ ਮਾਂ ਦਾ ਕਿੰਨਾ ਕੁ ਦੁੱਧ ਦੱਸਿਆ ਬਾਈ?
ਹਾਂ, ਦੁੱਧ 18 ਕਿਲੋ ਹੈਗਾ ਜੀ ਮਾਂ ਦਾ।
ਠੀਕ ਆ ਗੱਲ। ਤੇ ਫਾਦਰ?
ਹਾਂਜੀ, ਆਪ ਇਹ ਕਾਲੇ ਝੋਟੇ ਦਾ ਜੀ।
ਠੀਕ ਆ ਗੱਲ,
ਹਾਂ ਜੀ, ਉਹ ਸੀਮਨ ਲੱਗਿਆ ਹੈਗਾ ਇਹਦਾ।
ਠੀਕ ਆ ਗੱਲ।
ਉਹ ਮੇਰੇ ਯਾਦ ਨਹੀਂਗਾ, ਝੋਟੇ ਦਾ ਨਾਮ ਵੀ ਦੱਸਿਆ ਸੀ ਸਾਰਾ ਕੁਝ।
ਤੇ ਮਾਂ ਇਹਦੀ ਬੂਰੀ ਆ?
ਹਾਂਜੀ, ਮਾਂ ਬੂਰੀ ਹੈ ਜੀ।
ਠੀਕ ਆ, ਤੇਲੀਆ ਬੂਰੀ ਕਹਿ ਲਈਏ।
ਮਾਂ ਤੇਲੀਆ ਬੂਰੀ ਮਾਂ ਦੀ।
ਇਹ ਇੱਥੋਂ ਦਿਖਾਈ ਗਰੀ ਟੈਸਟੀਕਲ, ਕਿਉਂਕਿ ਟੈਸਟੀਕਲ ਮੇਨ ਗੱਲ ਬਾਈ ਕੱਟੇ ਦਾ ਟੈਸਟੀਕਲ ਤੇ ਡਿਪੈਂਡ ਕਰਦਾ ਨਾ।
ਹਾਂਜੀ, ਟੈਸਟੀਕਲਾਂ ਤੇ ਹੈ ਜੀ, ਦੇਖੋ ਪਿੱਛੇ ਨੂੰ ਐ ਝਾਲਰ ਬਣਦੀ ਹੈ ਕੱਟੇ ਦੇ ਪੂਰੀ ਜੀ।
ਠੀਕ ਆ ਗੱਲ। ਤੇ ਬੱਚੇ ਕਹਿ ਲਈਏ ਵੀ ਬਹੁਤ ਕਮਾਲ ਦੇ।
ਹਾਂਜੀ, ਟੈਸਟੀਕਲਾਂ ਦੇ ਨਾਲ ਬਹੁਤ ਟੌਪ ਦੇ ਬੱਚੇ ਜੀ।
ਤੇ ਪੂੰਛ ਆ ਗਈ ਬਿਲਕੁਲ ਬਰੀਕ ਆ ਨਾ।
ਹਾਂਜੀ, ਬਿਲਕੁਲ ਪਤਲੀ ਰੱਸੀ ਵਰਗੀ ਪੂਛ ਹੈ ਜੀ, ਬਿਲਕੁਲ ਠੰਡਾ, ਜਿੱਥੇ ਮਰਜ਼ੀ ਹੱਥ ਫੇਰ ਲਓ।
ਆ ਪੂਛ ਕਰੀ ਇੱਥੋਂ ਦਿਖਾ ਦੀ, ਜਮਾ ਬਰੀਕ ਆ ਗਈ ਤੇ ਸੁਭਾਅ ਦਾ ਠੰਡਾ,
ਮੈਂ ਕਹਿੰਦਾ ਜੀ ਇੱਕ ਨੱਥ ਦੀ ਲੋੜ ਨਹੀਂ ਪਈ ਅਜੇ ਤੱਕ, ਬਿਲਕੁਲ ਨਹੀਂ, ਜਿੱਥੇ ਮਰਜ਼ੀ ਮੈਂ ਕਹਿੰਦਾ ਜਾਂਦਾ ਹੀ ਨਹੀਂ ਕਿਤੇ ਜੀ।
ਗਰਮ ਗੁਰਮ ਨਹੀਂ ਹੈਗਾ ਨਾ। ਠੀਕ ਹੈ ਗੱਲ। ਤੇ ਰੇਟ ਇਹਨਾਂ ਦਾ ਕਿਵੇਂ ਰਹੂਗਾ ਫਿਰ?
ਰੇਟ ਫੋਨ ਤੇ ਕਰਾਂਗੇ ਜੀ।
ਤੇ ਰੇਟ ਤਕਰੀਬਨ ਤਕਰੀਬਨ ਇਹ ਲਾ ਲਓ ਵੀ 25,000 ਤੋਂ ਲਾ ਕੇ 1,30,000 ਤੱਕ ਲਾਸਟ ਜਿਹਾ ਰੇਟ ਰਹੂਗਾ ਅੱਜ ਦੀ ਵੀਡੀਓ ਦਾ ਨਾ।
ਹਾਂਜੀ, 25 ਲਾਸਟ ਰਹੂਗਾ ਜੀ ਅੱਜ ਦਾ। ਹਾਂਜੀ ਹਾਂਜੀ
ਆ ਰੇਟ ਕਰ ਲਾਂਗੇ ਬਾਈ ਕਹਿੰਦਾ ਫੋਨ ਤੇ। ਤੇ ਹੁਣ ਮਾਰਦੇ ਕਰੀ 2 ਨੰਬਰ ਵਾਲੀ ਝੋਟੀ ਤੇ ਆ ਵੀ ਬੂਰੀ ਆ ਨਾ, ਦੋ ਬੂਰੇ ਇੱਕ ਪਾਸੇ ਲਾ ਰਹੇ ਨੇ।
ਹਾਂਜੀ, ਬੂਰੀ ਹੈ ਜੀ। ਹਾਂਜੀ, ਇਹ ਵੀ 6 ਦੰਦ ਆ ਜੀ ਮੂੰਹ ਤੋਂ, ਦੂਸਰਾ ਸੂਆ ਜੀ।
ਇਹ ਦੰਦੋਂ ਕਿਵੇਂ ਆ? 6 ਦੰਦ ਆ, ਵੱਡੀ ਬਹੁਤ ਆ 6 ਦੰਦ ਦੇ ਹਿਸਾਬ ਨਾਲ ਨਾ, ਆ ਫੁੱਲ ਵੱਡੀ ਆ ਗਈ।
ਹਾਂਜੀ, ਕੱਦ ਦੇਖ ਲਓ ਕਿੱਡਾ ਵੱਡਾ ਜੀ। ਔਰ ਸੀਲ ਸਾਊ ਜਮਾ ਐ ਚੱਲੂਗੀ ਜੀ, ਜਿਵੇਂ ਗਊ ਚੱਲਦੀ ਨਾ ਐ ਚੱਲੂਗੀ, ਬਸ ਜਮਾ ਆਰਾਮ ਨਾਲ ਟਕਾਈ ਨਾ ਤੁਰੂਗੀ, ਮਟਕ ਮਟਕ ਕੇ ਤੁਰਦੀ ਆ।
ਠੀਕ ਹੈ ਗੱਲ। ਮਟਕ ਮਟਕ ਕੇ
ਰੰਗ ਦੇਖੋ ਕਿੱਡਾ ਪਿਆਰਾ ਇਹਦੇ, ਦੰਦਾਂ 6 ਦੰਦ ਆ ਜੀ, ਪਿਓਰ ਛਿੱਗੀ ਹੈ ਜੀ।
ਦੰਦੋ ਪਿਓਰ ਛਿੱਗੀ। ਕਿੰਨੇ ਮਹੀਨਿਆਂ ਦੀ ਗੱਭਣ?
ਇਹ ਹੋ ਗਈ ਜੀ 8 ਪੂਰੇ ਹੋ ਗਏ, 9ਵਾਂ ਮਹੀਨਾ ਲੱਗ ਗਿਆ ਜੀ ਇਹਨੂੰ। ਆ 26 ਤਰੀਕ ਤੋਂ 9ਵੇਂ ਮਹੀਨੇ ਚੱਲ ਗਈ।
8। ਠੀਕ ਹੈ। ਆ ਜਿਹੜੀ 26 ਲਾਂਘੀ ਸੱਜਣੋ, ਅੱਜ ਤਰੀਕ ਹੋ ਗਈ 2, ਤੇ ਉਸ ਤੋਂ ਬਾਈ ਕਹਿੰਦਾ ਇਹਨੂੰ 9ਵਾਂ ਮਹੀਨਾ ਚੱਲ ਪਿਆ।
ਹਾਂਜੀ, ਐ ਤਿਲ ਤੁਲ ਦਿਖਾ ਦੀ, ਤਿਲ ਦੇਖ ਬੱਟੀ ਦੇ ਤੇ ਕਿੱਡੇ ਸੋਹਣੇ, ਨਾ ਜ਼ਿਆਦੇ ਨਾ ਥੋੜੇ।
ਆ ਉਰਲੇ ਉਰਲੇ ਬੰਨੇ ਕਰੀ ਐਨ ਮਾਰਦੀ ਬਾਡੀ ਤੇ ਪਿਓਰ ਬੂਰੀ ਤੇਲ ਆ ਬੂਰੀ ਆ ਗਈ।
ਐ ਥਣ ਦੇਖੋ ਕਿੱਡਾ ਸੋਹਣਾ ਵਾ, ਪੂਰੀ ਤਾਰਨ ਲੱਗ ਗਈ, ਸਟਾਰਟ ਹੋ ਗਈ ਤਾਰਨਾ।
ਠੀਕ ਆ ਗੱਲ। ਤੇ ਕਿੰਨਾ ਕੁ ਮਿਲਕ ਰਿਕਾਰਡ ਦੱਸਿਆ ਪਹਿਲਾਂ ਦਾ?
ਹਾਂਜੀ, ਇਹ 14 ਕਿੱਲੋ ਪਹਿਲੇ ਸੂਏ ਕੱਢਿਆ ਜੀ ਇਹਨੇ।
14 ਕਿਲੋ। ਤੇ ਮੇਨ ਗੱਲ ਅੰਗਰੇਜ਼ਾਂ ਵਰਗੀ ਪਈ ਆ ਨਾ, ਸਾਫ ਸੂਫ ਬਾਲੀ ਆ।
ਹਾਂਜੀ, ਅੰਗਰੇਜ਼ਾਂ ਵਰਗੀ ਜੀ, ਅੰਗਰੇਜ਼ਣੇ ਆ ਜੀ।
ਲੱਭੇ ਹੋਈ ਹੋਈ ਸਾਈਡ ਤੇ ਮੜਾ ਜਾ, ਇਹ ਇੱਥੋਂ ਮਾਰ ਦੇਂਗਾ ਜੀ ਫੇਸ ਤੇ ਕੈਮਰਾ।
ਹਾਂਜੀ,
ਤੇ ਬਾਕੀ ਕੱਦ ਕਾਠ ਚੈੱਕ ਕਰਾ ਦੀ। ਜੇ ਕਿਸੇ ਨੇ ਬੂਰਿਆਂ ਦੀ ਬਾਈ ਜੋੜੀ ਲੈਣੀ ਹੋਈ, ਜੋੜੀ ਚ ਹੋ ਜੂ ਕੰਸੈਸ਼ਨ, ਜਾਂ ਕਿਸੇ ਨੇ ਕਹਿ ਲਈਏ ਲਾਟ ਹੀ ਲੈਣਾ ਤੋਕੜ ਗੱਬਣਾ ਵਾਲਾ।
ਜੋੜੀ ਜੋ ਕਰ ਦਾਂਗੇ ਜੀ, ਮਾਨਦਾਨ ਲਾਟੇ ਲੈਣਾ ਤਾਂ ਵੀ ਦੇ ਦਾਂਗੇ ਆਪਾਂ, ਕੋਈ ਚੱਕਰ ਨਹੀਂ, ਸਾਰੇ ਦਾ ਸਾਰਾ ਲਾਟੇ ਲੈਂਦਾ ਕੋਈ, ਉਸ ਹਿਸਾਬ ਨਾਲ ਕਰ ਲਾਂਗੇ।
ਠੀਕ ਹੈ ਗੱਲ। ਜੇ ਕੋਈ ਇਕੱਠਾ ਲਾਟ ਲੈਂਦਾ ਇਹ ਸਾਰਾ ਅੰਮ੍ਰਿਤਸਰ ਤੱਕ ਪਹੁੰਚ ਕਰ ਦਿਆਂਗੇ ਲਾਟ ਦੀ।
ਹਾਂਜੀ, ਪਹੁੰਚ ਕਰ ਦਾਂਗੇ ਜੀ, ਹੋਰ ਬੋਲੋ, ਪਹੁੰਚ ਕਰ ਦਾਂਗੇ ਜੀ।
ਠੀਕ ਹੈ ਗੱਲ। ਆ ਬਾਈ ਕਹਿੰਦਾ ਲਾਟ ਲਈ ਸੱਜਣਾ ਦੋ ਦੀ ਵੀ ਪਹੁੰਚ ਕਰ ਦਾਂਗੇ।
ਦੋ ਪਸ਼ੂ ਵੀ ਕੋਈ ਲੈਂਦਾ ਆਪਾਂ ਪਹੁੰਚ ਕਰ ਦਾਂਗੇ, ਦੋ ਦੀ ਵੀ ਪਹੁੰਚ ਹੈ ਜੀ, ਜਿੱਥੇ ਮਰਜ਼ੀ ਪੰਜਾਬ ਪੰਜਾਬ 'ਚ।
ਲੈ ਸੱਜਣੋ ਆਲ ਪੰਜਾਬ।
ਹਾਂਜੀ
ਤੇ ਬਾਕੀ ਆਫਰ ਵਾਲਾ ਸਿਸਟਮ ਹੀ ਆ, ਛੋਟੀ ਨਾ ਕੋਈ ਸੱਜਣ ਮੰਨ ਕੇ ਆ ਜੇ। ਦੰਦਾਂ 'ਚ ਵੀ ਛਿੱਗੀ ਤੇ 14 ਕਿਲੋ ਦਾ ਮਿਲਕ ਰਿਕਾਰਡ ਤੇ 9ਵਾਂ ਮਹੀਨਾ ਚੱਲ ਪਿਆ, ਮਹੀਨੇ ਦੋ ਸਾਹਮਣੇ ਆ, ਜਿੰਨੇ ਦੀ ਅੱਜ ਲਾਉਂਗੇ ਇਹ ਮੰਨ ਲਓ
ਹਾਂਜੀ, ਪੂਰੇ 2 ਮਹੀਨੇ ਰਹਿ ਗਏ, ਉੱਪਰਲੇ 10 ਦਿਨ ਤੇ ਮੰਨ ਕੇ ਚੱਲੋ ਹੋ ਹੀ ਗਏ 26 ਤਰੀਕ।
FD ਵਾਲਾ ਕੰਮ ਹੀ ਆ।
ਹਾਂਜੀ, FD ਹੈ ਜੀ,
ਤੇ ਹੁਣ ਮਾਰਦੇ ਕਰੀ ਆ ਮੱਝ ਦੇ ਕੈਮਰਾ, ਵੱਡੀ ਮੱਝ ਦਿਖਾ ਦੇ, ਫੁੱਲ ਵੱਡੀ ਆ ਗਈ, ਟੈਂਕ ਜਿੱਡੀ ਮੱਝ ਤੇ ਨੀਲੀ ਰਾਵੀ ਦੀ ਆ ਗਈ, ਟੇਢੇ ਕੱਟ 'ਚ ਹਨਾ।
ਨੀਲੀ ਰਾਵੀ ਚ ਹੈ ਜੀ। ਹਾਂਜੀ, ਇਹ 2.5 ਮਹੀਨੇ ਦੀ ਚੈੱਕ ਪਾਸ ਹੋ ਗਈ।
ਇਹ ਕਿੰਨੇ ਮਹੀਨਿਆਂ ਦੀ ਗੱਭਣ ਚੈੱਕ ਪਾਸ? ਢਾਈਆਂ ਦੀ ਚੈੱਕ ਪਾਸ। ਤੇ ਦੁੱਧ ਦਿੰਦੀ ਆ,
ਦੁੱਧ ਇੱਕ ਟਾਈਮ ਦਿੰਦੀ ਹੈ ਜੀ ਹੁਣੇ।
ਕਿੰਨਾ ਦੁੱਧ ਦਿੰਦੀ ਆ?
ਦੁੱਧ ਦੇ ਥੱਲੇ ਹੈਗਾ ਜੀ 5.5 ਕਿਲੋ।
ਮੇਰਾ ਖਿਆਲ ਆ ਸੂਈ ਨੂੰ ਟਾਈਮ ਹੋ ਗਿਆ ਹੋਣਾ ਨਾ।
ਤੇ ਇਹਨੂੰ ਟਾਈਮ ਹੋ ਗਿਆ ਜੀ, ਵਿੱਚ ਨੂੰ ਇਹਨੇ ਬੱਚਾ ਇੱਕ ਗੇਰ ਤੇ ਆਏ ਜੀ, 5 ਮਹੀਨਿਆਂ ਦਾ ਪਹਿਲਾਂ ਬੱਚਾ ਗੇਰ ਗਈ ਸੀ, ਫਿਰ ਸਫਾਈ ਸਫੂਈ ਕਰਾ ਕੇ ਹੁਣ ਦੁਬਾਰਾ ਫੇਰ ਗੱਭਣ ਹੈ ਜੀ।
ਠੀਕ ਆ ਗੱਲ, ਠੀਕ ਆ ਗੱਲ। ਹਾਂ ਬਾਈ ਠੀਕ ਆ ਗੱਲ। ਤੇ ਬਾਈ ਕਹਿੰਦਾ ਇੱਕ ਵਾਰੀ ਦੱਬਾ ਮਾਰ ਗਈ ਪਹਿਲਾਂ, ਪਰ ਇਹ ਮੰਨ ਲਓ ਸੱਜਣੋ ਛੋਟੀ ਕੋਈ ਸੱਜਣਾ।
ਹਾਂ, ਦੱਬਾ ਮਾਰ ਗਈ ਬਈ ਬੱਚਾ ਗੇਰਨ। ਉਹ ਟੀਕੇ ਨਹੀਂ ਲੱਗੇ ਜੀ ਆਪਣੇ ਜਿਹੜੇ ਮੂੰਹ ਖੁਰ ਵਾਲੇ ਗੁਲਘੋਟੂ ਵਾਲੇ, ਉਹਨਾਂ ਟੀਕਿਆਂ ਕਰਕੇ 3 ਝੋਟੀਆਂ ਆਪਣੇ ਬੱਚਾ ਗਿਰ ਗਿਆ ਸੀ, ਫਿਰ ਉਹਨਾਂ 'ਚ ਇਹ ਵੀ ਗਿਰ ਗਈ, ਉਹ ਬੱਚੇ ਪਤਾ ਨਹੀਂ ਲੱਗੇ ਟੀਕੇ ਲਾ ਕੇ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ, ਠੀਕ ਆ। ਲੈ ਆ ਲੈ ਆ ਲੈ ਉਰਲੇ ਬੰਨੇ ਲੈ। ਚਵਾਈ ਦੀ ਕਿਵੇਂ ਰਹੂਗੀ?
ਚਵਾਈ ਦੀ ਬਿਲਕੁਲ ਓਕੇ ਹੈ ਜੀ, ਪੋਲੀ ਹੈ ਚਵਾਈ ਜੀ।
ਭੋਲੀ ਜਮਾ। ਤੇ 5 5.5 ਕਿਲੋ ਦੁੱਧ ਕਹਿ ਲਈਏ ਇੱਕ ਡੰਗ ਦਿੰਦੀ ਆ।
ਇੱਕ ਡੰਗ ਦਿੰਦੀ ਹੈ ਜੀ ਸਵੇਰੇ,
ਤੇ ਤਾਜ਼ੀਆਂ ਦਾ ਇਹ ਮੰਨ ਲਿਓ ਵੀ ਤਾਜ਼ੀ ਦੇ ਮੁਕਾਬਲੇ 7-8 ਹੀ ਦੇ ਦੂ, ਕਿਉਂਕਿ ਉਹਦੀ ਫੈਟ ਪਰਸੈਂਟੇਜ ਬਹੁਤ ਚੰਗੀ ਆਊਗੀ ਤੇ ਬਾਡੀ ਦੀ ਬਣਤਰ ਬਹੁਤ ਕਮਾਲ ਦੀ ਆ ਗਈ ਸੱਜਣੋ।
ਸਵੇਰੇ ਟਾਈਮ ਦਿੰਦੀ ਹੈ ਜੀ। ਹਾਂਜੀ, ਫੈਟ ਬਹੁਤ ਹੈ ਜੀ। ਹਾਂਜੀ,
ਮੱਝ ਆ ਗਈ ਵੱਡੀ।
ਜੇ ਸਾਂਭੂਗਾ ਜੀ 2.5 ਲੱਖ ਦੇ ਲਾਗੇ ਝੋਟੀ ਪਈ।
ਉਰਲੇ ਬੰਨੇ ਕਰੀ ਫੇਸ, ਉਰਲੇ ਬੰਨੇ ਕਰਦੇ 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 ਕਰਦੇ
ਫੇਸ ਦੇਖੋ ਕਿੱਡਾ ਪਿਆਰਾ ਜੀ।
ਇਹ ਇੱਥੋਂ ਮਾਰ ਸਾਰੀ ਦਿਖਾ ਦੇ ਕਰੀ ਪਛਾਣ ਹੋ ਕੇ।
ਹਾਂਜੀ,
ਇਹ ਇੱਥੋਂ ਮਾਰਦੇ ਕੈਮਰਾ, 2.5 ਮਹੀਨਿਆਂ ਦੀ ਗੱਬਣ ਚੈੱਕ ਪਾਸ ਆ ਗਈ।
ਪੂਰੀ ਫੁੱਲ ਵੱਡੀ ਆ ਜੀ।
ਇੱਥੋਂ ਕਰਾ ਦੀ ਇਹਦੇ ਕੱਦ ਦਾ ਆਈਡੀਆ। ਤੇ ਸੂਈ ਨੂੰ ਬਾਈ ਕਹਿੰਦਾ ਟਾਈਮ ਹੋ ਗਿਆ। ਤਾਜੀ ਨੇ ਕਿੰਨਾ ਕੁ ਦੁੱਧ ਪਾਇਆ ਬਾਈ?
ਇਹ ਸੂਈ ਨੂੰ ਤਾਂ ਸਾਲ ਵਾਂਗੂ ਹੋ ਗਈ ਜੀ।
ਤਾਜੀ ਕਿੰਨਾ ਕੁ ਦੁੱਧ ਪਾ ਗਈ?
ਤਾਂ ਜੀ ਦੁੱਧ ਹੈਗਾ ਸੀ 17 ਕਿੱਲੋ ਥੱਲੇ।
ਤਾਜੀ ਥੱਲੇ ਆ ਤਾਂ ਵੱਡੀ ਵੱਡੀ ਬਹੁਤ ਆ ਨਾ।
ਹਾਂਜੀ, ਬਹੁਤ ਵੱਡੀ ਹੈ ਥੱਲੇ, ਨਾੜਾਂ ਦੇਖੋ ਚੱਡੇ ਦੇ ਕਿਸ ਤਰ੍ਹਾਂ ਜੀ ਇਹਦੇ, ਬਹੁਤ ਨਾੜਾਂ ਨੂੜਾਂ ਵਾ।
ਅੱਜ ਇਹ ਮੰਨ ਲਓ ਵੀ ਅੱਜ ਉਦਾਂ ਦੇ ਰੇਟ 'ਚ ਦੇ ਦਾਂਗੇ, ਪਾਲਣ ਵਾਲੇ ਰੇਟ 'ਚ ਹੀ ਦੇ ਦਾਂਗੇ।
ਹਾਂ ਜੀ, ਉਦਾਂ ਦੇ ਰੇਟ 'ਚ ਪਾਲਣ ਵਾਲੇ 'ਚ ਰੇਟ 'ਚ ਦੇ ਦਾਂਗੇ, ਕੱਟੀਆਂ ਦੇ ਰੇਟ ਵਾਲਾ ਕੰਮ ਆ ਜੀ।
ਠੀਕ ਆ ਗੱਲ।
ਹਾਂਜੀ
ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੀ ਤੇ। ਉਹ ਇਹ ਦੇ ਨਸਾਂ ਨੁਸਾਂ ਦਿਖਾ ਇਹ ਇੱਥੇ ਇੱਥੇ।
ਹਾਂ, ਦੇਖਿਓ ਨਸਾਂ ਦੇਖੋ ਕਿੱਡੀਆਂ ਪਿਆਰੀਆਂ ਨੇ।
ਹਾਂ, ਇੱਥੋਂ ਮਾਰਦੇ ਕੈਮਰਾ, ਇੱਥੋਂ ਕਰਾ ਦੇ ਚੈੱਕ।
ਝੋਟੀ ਦੇਖੋ ਜੀ, ਇਹ 7ਵੇਂ ਮਹੀਨੇ 'ਚ ਲੱਗ ਗਈ ਹੈ ਜੀ,
ਹਾਂਜੀ, ਅਜੇ ਵੀ ਦਿੰਦੀ ਆ ਦੁੱਧ।
ਅਜੇ ਵੀ ਦੁੱਧ ਦੇ ਰਹੀ ਆ।
ਆ ਲੈ ਆ ਲੈ ਆ ਅਗਲੇ ਨੰਬਰ ਵਾਲੀ ਲੈ।
ਔਰ ਦੁੱਧ ਵੀ ਬਿਨਾਂ ਬੱਚੇ ਤੋਂ, ਬਿਨਾਂ ਟੀਕੇ ਤੋਂ, ਕੋਈ ਟੀਕਾ ਨਹੀਂ, ਕੋਈ ਕੁਛ ਨਹੀਂ, ਨਾ ਪਹਾੜਾ ਗਿਰਨਾ ਨਾ ਕੁਛ।
ਠੀਕ ਆ ਗੱਲ, ਠੀਕ ਆ,
ਚਾਹੇ ਹੁਣ ਵੀ ਥੱਲੇ ਬੈਠ ਜਾਓ, ਤੁਹਾਡੇ ਸਾਹਮਣੇ ਹੁਣ ਵੀ ਥੱਲੇ ਬਹਿ ਜਾਂਗੇ ਤੇ ਪੈਰ ਨਹੀਂ ਚੱਕੂਗੀ ਝੋਟੀ।
ਠੀਕ ਆ ਗੱਲ, ਠੀਕ ਆ ਗੱਲ।
ਜਿਸ ਟਾਈਮ ਮਰਜ਼ੀ ਧਾਰ ਕੱਢ ਲਓ, 3 ਟਾਈਮ ਕੱਢ ਲਓ, 4 ਟਾਈਮ ਕੱਢ ਲਓ, ਫਰਿੱਜ ਹੈ ਜੀ, ਜਿਸ ਟਾਈਮ ਮਰਜ਼ੀ ਕੱਢ ਲਓ।
ਇਹ ਤਾਂ ਫਰਿੱਜ ਹੀ ਆ, ਇਹ ਤਾਂ ਸੱਜਣੋ ਫਰਿੱਜ ਹੀ ਆ।
ਆ 17 ਕਿਲੋ ਦੀ ਗਰੰਟੀ ਦਿਆਂਗੇ ਜੀ ਲਿਖ ਕੇ, 17 ਕਿਲੋ ਦੀ ਗਰੰਟੀ ਦਿਆਂਗੇ ਲਿਖ ਕੇ।
ਬਾਈ ਕਹਿੰਦਾ 17 ਦੀ ਆ, ਘਟਾ ਲਾ ਕਿਲੋ।
ਮੈਂ ਕਿਹਾ ਸ਼ਰਤ ਲਾ ਲਓ ਜੀ ਇਸ ਗੱਲ ਦੀ ਤਾਂ, ਮਾਝੇ ਫਰੀ ਛੱਡ ਦਿਆਂ 17 ਕਿਲੋ ਤਾਜੀ ਨੇ ਨਾ ਕੱਢਿਆ ਜੀ।
ਠੀਕ ਆ ਗੱਲ। ਆ ਬਾਈ ਕਹਿੰਦਾ ਮੱਝ ਹੀ ਫ੍ਰੀ ਦੇ ਦਾਂਗੇ।
ਲੇਵਾ ਤਾਂ ਹੁਣ ਦੇਖੋ ਜੀ, ਅਜੇ ਵੀ 6 ਮਹੀਨਿਆਂ ਦੀ ਗੱਭਣ, ਸੱਤਵਾਂ ਲੱਗ ਗਿਆ, ਫੇਰ ਵੀ ਲੇਵਾ ਦੇਗਾ, ਅਜੇ ਵੀ ਲਈ ਫਿਰਦੀ ਚੰਗਾ ਆ, ਦੁੱਧ ਵੀ ਦੇਈ ਜਾਂਦੀ, ਉਹ ਵੀ ਬਿਨਾਂ ਬੱਚੇ ਤੋਂ,
ਠੀਕ ਆ, ਕਮਾਲ ਆ ਚੋਬਰਾ। ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਚਮੜਾ ਬਿਲਕੁਲ ਬਰੀਕ ਤੇ ਸ਼ਾਈਨਿੰਗ ਬਾਡੀ 'ਚ ਫੁੱਲ ਆ।
ਬਿਲਕੁਲ ਬਰੀਕ ਚਮੜੇ 'ਚ ਆ ਜੀ। ਬੂਥੀ ਦੇਖੋ ਕਿੱਡੀ ਪਿਆਰੀ ਬੂਥੀ, ਪਤਲੀ ਬੂਥੀ, ਗਰਦਨ ਪਤਲੀ ਆ, ਪਿੱਠ ਪੁੜਾ ਦੇ ਕਿੱਡਾ ਚੌੜਾ ਜੀ, ਸਾਰੇ ਪਾਸੇ ਕੋਈ ਕਮੀ ਨਹੀਂ ਝੋਟੀ 'ਚ।
ਹਾਂਜੀ ਹਾਂਜੀ, ਇਹ ਮੰਨ ਸਕਦੇ ਆ ਵੀ ਨੀਲੀ ਦੇ ਨਾ ਬਹੁਤ ਕਮਾਲ ਦੇ ਬੱਚੇ ਦੇ ਦੂ ਜਿਹੜੇ ਸੱਜਣ ਨੇ ਕੰਮ ਕਰਨਾ ਹੈ।
ਹਾਂਜੀ
ਸੁਭਾਅ ਨੀਲੀ ਵਾਲਾ, ਢਾਂਚਾ ਨੀਲੀ ਵਾਲਾ, ਸਾਰਾ ਥਣ ਲੇਵੇ ਦੀ ਬਿਲਕੁਲ ਸਾਫ਼।
ਹਾਂਜੀ, ਬਿਲਕੁਲ ਜੀ, ਹੁਣੇ ਬਹਿ ਕੇ ਮੈਂ ਤੁਹਾਨੂੰ ਦਿਖਾਊਂਗਾ ਥੱਲੇ ਦੇ।
ਜੇ ਬਾਈ ਕਹਿੰਦਾ ਤਾਜੀ ਨੇ ਨਾ 17 ਦਿੱਤਾ ਨਾ ਕਰੀ, ਕਹਿੰਦਾ ਯਾਰ ਮੱਝ ਹੀ ਫ੍ਰੀ ਛੱਡ ਦਾਂਗੇ, ਇਦਾਂ ਦੀ ਝੋਟੀ ਆ।
ਮਾਝੇ ਛੱਡ ਦਿਆਂਗੇ ਜੀ ਫਰੀ। ਹਾਂਜੀ,
7ਵਾਂ ਮਹੀਨਾ ਲੱਗ ਗਿਆ, ਅਜੇ ਵੀ ਦੁੱਧ ਦਿੰਦੀ ਆ ਬਾਈ ਕਹਿੰਦਾ।
ਅਜੇ ਵੀ ਦੁੱਧ ਦਿੰਦੀ। ਹਟ ਪਿੱਛੇ, ਹਟ ਪਿੱਛੇ, ਐਂ ਜਾ ਰੱਸਾ ਵੀ ਉੱਪਰ ਧਰ ਦੇਵੇ, ਉੱਪਰ ਧਰ ਦੇਵੇ ਥੱਲੇ, ਕੋਈ ਗੱਲ ਨਹੀਂ।
ਤੇ ਤੁਹਾਨੂੰ ਕਹਿੰਦਾ ਐਂ ਬਹਿ ਕੇ ਦਿਖਾ ਦਾਂਗੇ, ਨਾ ਪਹਾੜਾ ਪਾਉਣ ਦੀ ਲੋੜ, ਨਾ ਇਹਦੇ ਥੱਲੇ ਕਹਿ ਲਈਏ ਬੱਚਾ ਲਾਉਣ ਦੀ ਲੋੜ।
ਬੈ ਬਸ ਬਸ ਬਸ, ਲੈ
ਚੱਕ ਕਰੀ ਹੋਏ ਲੈ ਦੋ ਦੋ ਧਾਰਾਂ ਜਿਹੇ ਇੱਥੇ ਹੀ ਮਾਰਦੇ, ਕਿਉਂਕਿ ਚਵਾਈ ਇਹਨਾਂ ਦੀ ਸਵੇਰੇ ਬਾਈ ਨੇ ਕੀਤੀ ਵੀ ਆ, ਕਿਉਂਕਿ ਸਮਾਂ ਜਿਹੜਾ 11-12 ਦਾ ਸਮਾਂ, ਬੱਕਰੀ ਵਾਲਾ ਕੰਮ ਹੀ ਆ, ਤਿੰਨ ਟਾਈਮ ਚੋਲਾ ਜੇ।
ਚੱਕ। ਬੇ ਸਵੇਰੇ ਚਵਾਈ ਕਰੀ ਹੈ ਜੀ ਇਹਦੇ, ਦੋਏ ਟਾਈਮ ਮਿਲ ਜੂ। 11-12 ਦਾ ਸਮਾਂ ਲੈ। ਬੱਕਰੀ ਵਾਲਾ ਕੰਮ ਜੇ ਇਸ ਟਾਈਮ ਮਰਜ਼ੀ ਕੱਢ ਲਈ, ਥੋੜਾ ਜਿਹਾ ਟਾਈਮ ਲੈਂਦੀ ਜਦੋਂ ਪਸਮਦੀ ਆ, ਥੋੜਾ ਟਾਈਮ ਲੈਂਦੀ ਬਸ, ਜਦੇ ਪਸਮ ਜਾਂਦੀ ਫੇਰ ਬਸ ਐ ਬੱਕਰੀ ਵਾਂਗੂ ਆ, ਕੋਈ ਹਿੱਲਣ ਵਾਲਾ।
ਠੀਕ ਆ ਗੱਲ, ਠੀਕ ਆ ਗੱਲ। ਸੱਤਵਾਂ ਲੱਗਿਆ ਹੋਇਆ ਇਹਨੂੰ ਆ, ਸੱਤਵਾਂ ਮਹੀਨਾ ਲੱਗਿਆ ਹੋਇਆ ਗੱਭਣ ਨੂੰ।
ਸੱਤਵਾਂ ਲੱਗ ਗਿਆ ਜੀ। ਹਾਂਜੀ,
ਤੇ ਹੁਣ ਦੁੱਧ ਕਿੰਨਾ ਬਾਈ?
ਦੁੱਧ ਦੇ ਥੱਲੇ 2.5-2.5 ਕਿਲੋ ਦਿੰਦੀ ਡੰਗ ਦਾ, ਪੰਜ ਦੋਵੇਂ ਟਾਈਮ ਮਿਲਦੀ ਜੀ, ਚਾਹੇ 3 ਟਾਈਮ ਕੱਢੋ ਜੀ, ਮੈਂ ਕਿਹਾ 3 ਟਾਈਮ ਕੱਢ ਲਓ, ਗਰੰਟੀ ਓਟ ਆ ਜੀ ਪੂਰੀ।
ਦੋਨੇ ਟਾਈਮ ਮਿਲਦੀ ਆ। ਠੀਕ ਆ ਗੱਲ, ਠੀਕ ਆ ਗੱਲ। ਤੇ 17 ਕਿਲੋ ਦੀ ਬਾਈ ਕਹਿੰਦਾ ਦੇ ਦਾਂਗੇ ਇਹਦੀ ਗਾਰੰਟੀ।
ਚਮੜੀ ਤੇ ਦੇਖੇ ਜੀ, ਚਮੜੀ ਦੇਖਿਓ ਜਿਵੇਂ ਕਾਗਜ਼ ਹੁੰਦਾ ਜੀ ਜਮੀ।
ਬਹੁਤ ਕਮਾਲ ਦੀ ਝੋਟੀ ਆ ਗਈ। ਇੱਥੋਂ ਕਰਾ ਦੇ ਚੈੱਕ ਐ ਨਾ ਜਮਾ ਇੱਕ ਟਾਈਮ ਸ਼ੀਸ਼ਾ ਨਾ ਹੋਵੇ ਤਾਂ ਪੱਗ ਬੰਨ ਸਕਦੇ ਆ ਖੜ ਕੇ ਲਵੇ।
ਹਾਂ, ਸ਼ੀਸ਼ੇ ਵਾਂਗੂ ਲਈ ਪੱਗ ਬੰਨ ਲਓ ਚਾਹੇ ਵਿੱਚ ਇਹਦੇ।
ਤੇ ਹੁਣ ਮਾਰ ਕਰੀ ਅਗਲੇ ਨੰਬਰ ਵਾਲੀ ਝੋਟੀ ਦੇ ਕੈਮਰਾ।
ਹਾਂ
ਓਏ ਰੰਗ ਬਰੰਗਾ ਮਾਲ ਦਿਖਾਊਂਗਾ ਤੁਹਾਨੂੰ, ਮੋਹਰਾ ਦਾ, ਨੀਲੀ ਦਾ, ਬੂਰੀ ਤੇ ਗਾਂ ਦਿਖਾ ਦੂੰਗਾ ਮੱਝ ਵਰਗੀ।
ਹਾਂਜੀ, ਬੋਰੀਆਂ ਜੀ ਸਾਰਾ।
ਤੇ ਸਾਂਭ ਸੂੰਭ ਇਹਦੀ ਵੀ ਕਹਿ ਲਈਏ ਕਿਸੇ ਸੱਜਣ ਨੇ ਚੰਗੀ ਕਰੀ ਹੈ ਨਾ।
ਹਾਂਜੀ, ਪੁੱਲ ਸਾਂਭ ਹੋਈ ਹੈ ਕੱਟੀਆਂ ਦੀ, ਆਪਣੇ ਕੋਈ ਉਹ ਨਹੀਂ।
ਆ ਬੋਚ ਕੇ ਬੋਚ ਕੇ ਲਿਆ ਅਗਲੇ ਬੰਨੇ।
ਪਹਿਲਾ ਸੂਆ ਸੂਈ ਹੈ ਜੀ, ਕੋਈ ਕਹਦੇ ਜਿਸ ਤਰ੍ਹਾਂ ਮਰਜ਼ੀ 16 ਲੀਟਰ ਦੁੱਧ ਦਿਆ ਜੀ ਪਹਿਲੇ ਸੂਏ ਝੋਟੀ ਨੇ, ਪਹਿਲਣ ਨੇ ਜੀ।
ਪਹਿਲਣ ਨੇ ਦੰਦਾਂ 'ਚ ਕਿਵੇਂ ਰਹੂਗੀ ਹੁਣ?
ਦੰਦਾਂ ਚੋਂ ਜੀ ਪੂਰੇ ਕਰ ਗਈ ਦੰਦ, ਹਾਂ ਪੂਰੇ ਬਰਾਬਰ ਦੰਦ ਕਰ ਗਈ ਸਾਰੇ।
ਆ ਦੰਦ ਕਰ ਗਈ ਬਰਾਬਰ ਬਾਈ ਕਹਿੰਦਾ।
ਔਰ 16 ਕਿਲੋ ਦੇ ਗਰੰਟੀ ਹੈ ਜੀ 16।
ਤੇ ਇੱਕ ਗੱਲ ਆ ਬਾਈ, ਬਾਹਲੀ ਲੰਮਟੀ ਉਂਗਲ ਨਹੀਂ, ਪੂਰੀ ਫਿਟਿੰਗ ਚ ਆ,
ਨਾ ਨਾ, ਪੂਰੀ ਪੂਰੀ ਫਿੱਟ ਫਿੱਟ ਜੀ ਹੈ ਜੀ। ਆ ਚੱਡਾ ਵੀ ਪੂਰਾ ਫਿੱਟ ਫਿੱਟ ਜਿਹਾ ਤਾਰਦੀ ਹੈ ਜੀ।
ਬਾਹਲਾ ਵੱਡਾ ਕੱਦ ਵੀ ਨਹੀਂ। ਠੀਕ ਆ ਗੱਲ। ਹੁਣ ਕਿੰਨੇ ਟਾਈਮ ਦੀ ਗੱਭਣ ਜੀ?
ਹਾਂਜੀ, ਹੁਣ ਇਹ ਸੱਤਵਾਂ ਮਹੀਨਾ ਚੜ ਗਿਆ ਜੀ ਇਹਨੂੰ।
ਸੱਤਵਾਂ ਲੱਗ ਗਿਆ।
ਹਾਂਜੀ, ਦੁੱਧੋਂ ਹਟ ਗਈ ਜੀ ਇਹ।
ਦੁੱਧੋਂ ਡਰਾਈ ਆ ਹੁਣ? ਠੀਕ ਆ ਗੱਲ। ਥਣਾ ਦੀ ਗਾਰੰਟੀ ਰਹੂ?
ਹਾਂਜੀ, ਗਰੰਟੀ ਹੈ ਜੀ ਓਟ ਆਪਣੀ ਪੂਰੀ।
ਠੀਕ ਆ ਗੱਲ। ਥਣਾ ਦੀ ਬਾਈ ਕਹਿੰਦਾ ਗਾਰੰਟੀ ਰਹੂ।
ਹਾਂਜੀ,
ਪਹਿਲਾਂ ਨੇ ਕਿੰਨਾ ਪਾਇਆ ਬਾਈ?
ਦੁੱਧ 16 ਕਿਲੋ ਹੈ ਜੀ ਪਹਿਲੇ ਸੂਏ ਦਾ।
ਆ ਪਹਿਲਾਂ ਨੇ ਬਾਈ ਕਹਿੰਦਾ 16 ਪਾਇਆ, ਤੁਸੀਂ ਚਾਹੇ ਐਤਕੀ 17 ਮੰਨ ਕੇ ਲਈਓ ਯਾਰ।
ਨਾ ਜੀ, 16 ਮੰਨ ਕੇ ਲੈ ਜਾਓ, 17 ਮੰਨ ਕੇ ਲੈ ਜਾਓ, ਆਪਾਂ ਨੂੰ ਕਿਹੜਾ 16 ਕੀ ਥੋੜਾ, ਦੁੱਧ 15 ਕਿੱਲੋ ਬਹੁਤ ਹੁੰਦਾ ਜੀ।
ਠੀਕ ਆ ਗੱਲ। ਜਦੋਂ ਚੋਣ ਲੱਗਦਾ ਬੰਦਾ ਬਾਲਟਾ ਭਰ ਜਾਂਦਾ।
ਬਾਲਟਾ ਭਰਦਾ ਫੇਰ ਪਤਾ ਲੱਗਦਾ। ਗਲਜਟਾਈਆਂ ਦੇਖੋ ਜੀ ਥੱਲੇ ਦੇ, ਕੱਲਾ ਕੱਲਾ ਥਣ ਬਿਲਕੁਲ ਹੁਣ ਹੈ ਨਹੀਂ, ਤਾਂ ਵੀ ਗੈਪ ਦੇਖੋ ਥਣਾਂ 'ਚ ਕਿੰਨਾ ਜੀ।
ਇੱਥੋਂ ਕਰਾ ਕਰੀ ਚੈੱਕ, ਗੈਪ ਗੂਪ ਬੜਾ ਕਮਾਲ ਦਾ ਰੱਖਦੀ ਆ ਤੇ ਬਟਨ ਵਾਲਾ ਲੇਵਾ ਬਣਾਊਗੀ ਤੇ ਸੁਭਾਅ ਦੀ ਰਹੂਗੀ ਠੰਡੀ ਸੀਲ।
ਹਾਂਜੀ, ਗੈਪ ਦੇਖੋ ਥਣਾਂ 'ਚ ਅਜੇ ਵੀ ਕਿੰਨਾ। ਜਦੋਂ ਪਾਊਗੀ ਨਾ ਜੀ ਗੈਪ, ਚੱਡਾ ਤਾਰਦੀ ਹੈ, ਗਿੱਠ ਗਿੱਠ ਦਾ ਥਣ ਪੈ ਜਾਂਦਾ ਜੀ ਪੂਰੀ ਗਿੱਠ ਇੱਕ ਪੂਰੀ।
ਇੱਥੋਂ ਮਾਰਦੇ ਕੈਮਰਾ। ਇਹ ਕਿੰਨੇ ਟਾਈਮ ਦੀ ਦੱਸਿਆ?
ਇਹ 7 ਮਹੀਨਿਆਂ ਦੀ ਹੈ ਜੀ, 7 ਦੀ ਪੂਰੀ ਹੋ ਗਈ ਜੀ।
ਇਹ 7 ਦੀ ਗੱਭਣਾ ਤੇ
ਪਰਲੀ ਨੂੰ 6 ਪੂਰੇ ਹੋ ਕੇ ਸੱਤਵਾਂ ਲੱਗਿਆ ਜੀ।
ਜੇ ਕਿਸੇ ਨੇ ਹਾਂ ਜੇ ਜੋੜੀ ਬਣਾਉਣੀ ਆ ਨਾ, ਜੋੜੇ ਦੀ ਬਾਈ ਕਹਿੰਦਾ ਬਾਰਡਰ ਟੂ ਬਾਰਡਰ ਆ ਜੋੜੇ ਦੀ ਪਹੁੰਚ ਕਰ ਦਿਆਂਗੇ।
ਉਹ 2.5 ਮਹੀਨੇ ਦੀ। ਜੇ ਜੋੜਾ ਲੈਣਾ ਆਪਾਂ ਉਹ ਜਿਹਾ ਪਹੁੰਚ ਕਰ ਦਾਂਗੇ ਜੀ, ਅੰਮ੍ਰਿਤਸਰ ਤੱਕ ਪਹੁੰਚ ਆ ਜੀ, ਬਾਰਡਰ ਤੱਕ ਹੋਰ ਵੱਲੋਂ। ਹਾਂਜੀ,
ਇੱਕ 7 ਮਹੀਨਿਆਂ ਦੀ ਗੱਭਣ, ਇੱਕ 6 ਮਹੀਨਿਆਂ ਦੀ ਗੱਭਣ, ਬਹੁਤ ਕਮਾਲ ਦੀਆਂ। ਇਹਦੀ 17 ਦੀ ਗਾਰੰਟੀ ਰਹੂ। ਇਹਨੇ ਪਹਿਲਾਂ ਨੇ ਦਿੱਤਾ ਬਾਈ ਕਹਿੰਦਾ 16 ਕਿਲੋ, ਜੋੜੇ ਦੀ ਪਹੁੰਚ ਵੀ ਕਰ ਦਿਆਂਗੇ।
16 ਕਿਲੋ ਜੀ।
ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਤੇ ਕੈਮਰਾ। ਇਹਨੂੰ ਤੁਸੀਂ ਬੈੜ ਨਹੀਂ ਮੰਨਣਾ, ਇਹਨੂੰ ਤੁਸੀਂ ਮੱਝ ਹੀ ਮੰਨ ਕੇ ਲੈ ਜਾਣਾ।
ਗਾਈ ਹੈ ਜੀ ਮੱਝ ਵਰਗੀ ਬਿਲਕੁਲ।
ਸੁਭਾਅ ਦੀ ਕਿਵੇਂ ਆ?
ਹਾਂਜੀ, ਸੁਭਾਅ ਦੀ ਤਾਂ ਠੰਡੀ ਜੀ ਜਮਾ, ਮੈਂ ਕਹਿੰਦਾ ਜਮੇ ਨਹੀਂ।
ਗਰਮ ਗੁਰਮ ਤਾਂ ਨਹੀਂ?
ਦੇਖੋ ਪਹਿਲਾਂ ਸੁਭਾਅ ਹੀ ਦੇਖ ਲਓ।
ਠੀਕ ਆ, ਮੈਂ ਕਈ ਵਾਰੀ ਕਿਤੇ ਗਰਮ ਗੁਰਮ ਹੋਵੇ
ਬੈਸ ਬੇਟੇ ਬੈਸ। ਨਾ ਜੀ ਨਾ, ਗਰਮ ਵਾਲਾ ਦਾ ਮਤਲਬ ਹੀ ਨਹੀਂ। ਲੈ ਲੈ, ਚਾਹੇ ਮੂੰਹ 'ਚ ਪਾ ਲਓ ਥਾਣਾ ਥਾਣੇ ਤੇ ਫੜ ਕੇ, ਕੋਈ ਹੈ ਹੀ ਨਹੀਂ ਸਾਡੇ।
ਤਾਂ ਕਰਾ ਕਰਾ ਕਰੀ ਚੈੱਕ ਓਏ। ਸੁਭਾਅ ਦੀ ਬਿਲਕੁਲ ਠੰਡੀ ਸੀ।
ਤਾਰਨ ਲੱਗ ਗਈ ਜੀ, 9ਵਾਂ ਮਹੀਨਾ ਚੱਲਣ ਡਿਆ।
ਠੀਕ ਆ ਗੱਲ। ਤੇ ਸਰੀਰ ਮੱਝਾਂ ਵਰਗਾ ਨਾ ਆ, ਤੋਰ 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 ਖੋਲ ਕੇ ਮੱਝਾਂ ਵਰਗਾ ਸਰੀਰ ਆ ਗਿਆ ਤੇ ਸੁਭਾਅ ਦੀ ਸ਼ਾਂਤ ਸ਼ਰੀਫ ਰਹੂਗੀ ਬਿਲਕੁਲ।
ਹਾਂ, 9ਵੇਂ ਮਹੀਨੇ, ਸਰੀਰ ਮੱਝਾਂ ਵਰਗੀ ਜੀ। ਹਾਂ ਲੈ, ਹਾਂ।
ਆ ਤੋਰ ਦੋ ਜੀ, ਤੋਰ ਦੋ, ਇਧਰਲੇ ਬੰਨੇ ਘੁਮਾ ਦਿਓ। ਤੇ ਦੁੱਧ ਕਿੰਨਾ ਪਾਉਂਦੀ ਆ ਬਾਈ?
ਦੁੱਧ 18 ਕਿਲੋ ਹੈ ਜੀ ਪਹਿਲੇ ਸੂਏ।
18 ਕਿਲੋ।
ਹਾਂਜੀ, ਹੁਣ ਦੂਸਰੇ ਸੂਗੀ ਇਹ।
ਠੀਕ ਆ ਗੱਲ। ਤੇ ਬਾਕੀ ਥੱਲਿਓਂ ਨਾ ਇਹਦਾ ਕਹਿ ਲਈਏ ਵੀ ਝੋਲਾ ਦੱਸਦਾ ਵੀ ਲੇਵਾ ਪੰਡ ਲੇਵੇ ਦੀ ਲਾ ਦੂਗੀ।
ਝੋਲਾ ਹੀ ਦੱਸਦਾ ਜੀ, ਬੈਗ ਜਿੱਦਾਂ ਬੈਗ ਨਹੀਂ ਆਪਾਂ ਪਾ ਕੇ ਖੜਦੇ ਕੱਪੜਿਆਂ ਵਾਲਾ ਜੀ, ਉਹ ਚੀਜ਼ ਆ ਜੀ।
ਠੀਕ ਆ ਗੱਲ। ਕਿੰਨਾ ਟਾਈਮ ਬਾਕੀ ਆ ਇਹਦਾ?
ਇਹਦੇ ਬਸ ਦਿਨੇ ਰਹਿ ਗਏ ਜੀ, ਲਾ ਲਓ 9ਵਾਂ ਮਹੀਨਾ ਚੱਲ ਗਿਆ ਜੀ ਇਹਨੂੰ।
ਠੀਕ ਆ ਗੱਲ।
ਮਹੀਨਾ ਮੰਨ ਲਓ ਪੂਰਾ ਬਸ ਤੁਸੀਂ ਉੱਪਰ ਲੈ ਗਈ ਜੇ 9 ਦਿਨ, ਫਿਰ ਤਾਂ ਮਹੀਨਾ ਲੈ ਜੂਗੀ।
ਠੀਕ ਆ ਜੀ।
9ਵਾਂ ਮਹੀਨਾ ਲੱਗ ਗਿਆ ਜੀ ਇਹਨੂੰ।
ਮਹੀਨੇ ਦੇ ਲਗਭਗ ਮੰਨ ਲਏ ਕੋਈ ਆ, ਮਹੀਨੇ ਦੇ ਸੱਜਣੋਂ ਲਗਭਗ ਕੱਢਦੀ ਆ।
ਹਾਂਜੀ,
ਬਾਡੀ ਦੀ ਬਣਤਰ ਬਾਹਲੀ ਕਮਾਲ ਦੀ ਰੱਖਦੀ ਆ ਤੇ ਬਾਕੀ ਸਮੀ ਪਲੀ ਆ, ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਿਓ।
ਸਟਾਰਟ ਹੋ ਗਈ ਜੀ ਤਾਰਨ, ਤਾਰਨ ਲੱਗ ਗਈ ਹੁਣ।
ਥੱਲੇ ਉਹਨਾਂ ਇਹਦੀ ਝੋਲੇ ਦੱਸਦੀ ਆ।
ਮੈਂ ਨਾ ਜੀ ਪੂਰੀ ਗਰਮੀ 'ਚ, ਸਿਆਲੇ ਨੂੰ ਘੱਟ, ਗਰਮੀ 'ਚ ਜਿੱਥੇ ਮਰਜ਼ੀ ਬੰਨ੍ਹ ਦਿਓ।
ਫੈਟ ਵੀ ਚੰਗੀ ਪਾਉਂਦੀ ਹੋਊ।
ਫੈਟ ਆਉਂਦੀ 6 ਜੀ, 6-0।
6-0 ਮੱਝ ਦਾ ਮੁਕਾਬਲਾ ਹੀ ਕਰੂ ਆ।
ਮੱਝ ਦਾ ਮੁਕਾਬਲਾ ਜੀ,
ਤੇ ਰੇਟ ਇਹਦਾ ਝੋਟੀਆਂ ਵਾਲੀ ਹੋ ਜੂ, ਕੱਟੀਆਂ ਵਾਲਾ, ਇਹ ਮੰਨ ਲਓ ਵੀ ਮੱਝ ਦਾ ਮੁਕਾਬਲਾ ਕਰੂ।
ਮੱਝ ਦਾ ਮੁਕਾਬਲਾ ਫੁੱਲ ਹੈ ਜੀ।
ਤੇ ਹੁਣ ਮਾਰਦੇ ਕਰੀ ਆ ਬੈਠਦੇ ਕੈਮਰਾ।
ਹਾਂਜੀ,
ਇਹ ਆਪਾਂ ਕਹਿ ਲਈਏ ਆਪਣੀ ਇਹਦੇ ਚ ਆ ਗਈ ਹੈ ਨਾ, ਹਾਂ ਜਰਸੀ ਤੇ ਦੇਸੀ, ਦੇਸੀ ਮਿਕਸ ਚ ਆ ਗਈ ਜ਼ਿਆਦਾ।
ਜਰਸੀ ਮਿਕਸ ਦੇ ਵਿੱਚ ਹੈ ਜੀ, ਦੇਸੀ ਔਰ ਜਰਸੀ। ਹਾਂ, ਦੇਸੀ ਮਿਕਸ ਦੇ ਵਿੱਚ ਹੈ ਜੀ। 14 ਕਿਲੋ ਦੁੱਧ ਕੱਢੀ ਜਾਂਦੀ ਐਵੇਂ ਕੱਢੀ। ਹੁਣ ਇਹ ਤੀਸਰਾ ਸੂਆ ਸੂਗੀ, ਚੌਥੇ, ਤਿੰਨ ਸੂਏ ਸੂਗੀ ਜੀ, ਚੌਥੇ ਸੂਗੀ।
ਚੌਥੇ ਕਿੰਨੇ ਟਾਈਮ ਦੀ ਗੱਭਣਾ ਹੋਣਾ?
ਇਹ ਗੱਭਣ ਹੈ ਜੀ, ਇੱਕ ਮਹੀਨਾ ਰਹਿ ਗਿਆ ਜਿਹਦਾ ਵੀ।
ਇੱਕ ਮਹੀਨਾ ਬਾਕੀ।
ਹਾਂ, ਪੂਰਾ ਇੱਕ ਮਹੀਨਾ ਰਹਿੰਦਾ ਇਹਦਾ।
ਠੀਕ ਹੈ ਗੱਲ। ਤੇ ਦੁੱਧ ਪਾਉਂਦੀ ਆ 14 ਦੇ ਲਗਭਗ ਆ।
14 ਲੀਟਰ ਪਾਈ ਜਾਂਦੀ ਜੀ ਦੁੱਧ।
ਠੀਕ ਹੈ ਗੱਲ।
ਵਿੱਚੇ ਦੇਸੀ ਮੰਨ ਲਓ ਇਹਨੂੰ, ਵਿੱਚੇ ਜਰਸੀ ਮੰਨ ਲਓ ਦੋਏ ਪਾਸੇ ਜੀ, ਜੇ ਢੁੱਠ ਹੁੰਦੀ ਫਿਰ ਤਾਂ ਦੇਸੀ ਚ ਆ ਜਾਂਦੀ।
ਠੀਕ ਹੈ ਗੱਲ।
ਠੀਕ ਹੈ ਜੀ, ਜਰਸੀ ਚ ਆ ਗਈ, ਮੂੰਹ ਵੀ ਕੰਨ ਵੀ ਛੋਟਾ ਜੀ ਇਹਦਾ।
ਠੀਕ ਹੈ ਗੱਲ।
ਹਾਂ ਜੀ, ਦੇਸੀ ਚ ਕ੍ਰਾਸ ਆ ਜੀ ਦੋਵਾਂ ਚ।
ਜਰਸੀ ਤੇ ਦੇਸੀ ਚ ਕ੍ਰਾਸ ਮੰਨ ਲਈ ਇਹਨੂੰ। ਠੀਕ ਹੈ ਗੱਲ। ਤੇ ਸੁਭਾਅ ਦੀ ਠੰਡੀ ਆ ਬਾਈ?
ਹਾਂ ਜੀ, ਬਿਲਕੁਲ ਠੰਡੀ ਜੀ, ਜਮਾ ਸੀਲ, ਕੁਛ ਵੀ ਨਹੀਂ।
ਗਰਮ ਗੁਰਮ ਤਾਂ ਨਹੀਂ?
ਮੈਂ ਕਿਹਾ ਜਿੱਥੇ ਮਰਜ਼ੀ ਜਮਾ ਬੱਗੂ ਸੀਲ ਹੈ ਜੀ।
ਠੀਕ ਹੈ ਗੱਲ। ਤੇ ਥਣਾਂ ਥੂਣਾ ਦੀ ਗਾਰੰਟੀ ਰਹੂਗੀ?
ਮੈਂ ਕਿਹਾ ਜੀ ਫੁੱਲ ਗਰੰਟੀ ਹੈ ਜੀ ਇਹਦੀ।
ਠੀਕ ਹੈ ਗੱਲ।
ਹਾਂ ਜੀ, ਕੋਈ ਥਣ ਨਹੀਂ ਕੋਈ, ਸਾਰੇ ਪਾਸੇ ਦੇਖੋ ਬੋਝ ਬਰਾਬਰ ਆ, ਜਮਾ ਰੇਟ ਜਾਇਜ਼ ਆ ਜੀ ਇਹਦਾ।
ਰੇਟ ਜਾਇਜ਼ ਜਿਹਾ ਰਹੂਗਾ ਜਮੀ? ਠੀਕ ਹੈ ਗੱਲ। ਤੇ ਰੇਟ ਸੱਜਣੋ ਜਾਇਜ਼ ਜਿਹਾ ਰਹੂਗਾ। ਦੁੱਧ ਇਹ ਮੰਨ ਲਿਓ ਮੱਝਾਂ ਵਰਗਾ ਪਿਆ ਦੂ। ਜੇ ਕਿਸੇ ਨੇ ਦੋਨੇ ਵਹਿੜਾਂ ਲੈਣੀਆਂ ਹੋਈਆਂ ਤਾਂ ਉਦਾਂ ਦਾ ਕੰਸੈਸ਼ਨ ਹੋ ਜਾਊਗਾ।
ਹਾਂਜੀ
ਜਿਹੜਾ ਮਰਜ਼ੀ ਇਹਦੇ ਚ ਬਾਈ ਕਹਿੰਦਾ ਜੋੜੀ ਬਣਾ ਲਿਓ, ਜੋੜੀ ਦੀ
ਹਾਂਜੀ, ਜੋੜਾ ਲੈ ਜਾਓ ਇਕੱਠਾ ਜੀ, ਦੋਵੇਂ ਪਹੁੰਚ ਕਰ ਦਾਂਗੇ ਆਪਾਂ।
ਹਾਂ ਜੋੜੇ ਦੀ ਪਹੁੰਚ ਕਰ ਦਾਂਗੇ। ਕੋਈ ਵੱਧ ਲਿਆਂਦਾ ਸੱਜਣ ਤਾਂ ਬਿਨਾਂ ਸ਼ੱਕ ਉਹਦੀ ਪਹੁੰਚ ਹੋਈ ਜਾਣੀ ਆ। ਤੇ ਨੰਬਰ ਬੋਲ ਦਿਓ ਜੀ।
ਹਾਂਜੀ, 99680 57452 ਜੀ।
ਹਾਂਜੀ, 99680 57452 ਬਾਈ ਦਾ ਨੰਬਰ ਆ। ਰੂਟੀਨ 'ਚ ਇਹ ਸੱਜਣ ਕੋਲੇ ਪਸ਼ੂ ਆਉਂਦੇ ਰਹਿੰਦੇ ਆ। ਤੇ ਅੱਜ ਦਾ ਲਾਟ ਇਹ ਮੰਨ ਲਓ ਤੋਕੜ ਗੱਬਣਾ ਦਾ ਦਿਖਾਤਾ ਤੇ ਇੱਕ ਦਿਖਾਤਾ ਬੂਰਾ ਕੱਟਾ ਬਹੁਤ ਕਮਾਲ ਦਾ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।